ਮੈਂ ਡੋਲੀ ਮਹਿਤਾ। ਅੱਜ ਦੇ ਇਹ ਜੋ ਵੀ ਵਿਵਾਹਿਕ ਸੰਘ ਵੱਲੋਂ ਅ, ਵਿਆਹ ਦਾ ਸਮਾਰੋਹ ਕੈਂਪ ਲਾਇਆ ਗਿਆ ਹੈ, ਇਹ ਇਹਦੇ ਇਹਦੇ ਵਿੱਚ ਅਸੀਂ ਆਏ ਹਾਂ ਤੇ ਇਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਵੀ ਇਹੋ ਜਿਹੇ ਸਮਾਰੋਹ ਹੋ ਰਹੇ ਆ। ਅੱਜ ਤੱਕਰ ਜਿਹੜੇ ਵੀ ਇਹਨਾਂ ਨੇ ਉਪਰਾਲੇ ਕੀਤੇ ਆ, ਵਿਆਹ ਸ਼ਾਦੀਆਂ ਹੋ ਰਹੀਆਂ, ਕੋਈ ਵੀ ਐਸਾ ਨਹੀਂ ਹੈ ਵੀ ਜਿੱਥੋਂ ਕੋਈ ਕੰਪਲੇਂਟ ਆਈ ਹੋਵੇ। ਬਿਨਾਂ ਪੈਸੇ ਤੋਂ, ਬਿਨਾਂ ਕਿਸੇ ਅ, ਸਵਾਰਥ ਤੋਂ ਇਹ ਕੈਂਪ ਲਗਾਉਂਦੇ ਆ ਤੇ ਬਹੁਤ ਵਧੀਆ ਉਪਰਾਲੇ ਕਰਦੇ ਆ ਤੇ ਤਰਨ ਕੁਮਾਰ ਟੋਨੀ ਜੀ ਦਾ ਵੀ ਦਿਲ ਤੋਂ ਧੰਨਵਾਦ ਕਰਦੇ ਹਾਂ।
ਮੈਮ, ਤੁਹਾਡਾ ਕੀ
ਮੁਬਾਰਕਬਾਦ ਦੇਸਾਂ ਔਰ ਇਹਨਾਂ ਕੋ ਇਹ ਰਿਕੁਐਸਟ ਵੀ ਕਰੇਸਾਂ ਵੀ ਹੀ ਸੰਸਥਾ ਕੋ ਤੇ ਹੀ ਪ੍ਰੋਗਰਾਮ ਕੋ ਵੱਧ ਦੇ ਵੱਧ ਬੜੇ ਵੱਡੇ ਲੈਵਲ ਤੇ ਕਰਨ। ਅੱਜ ਵੀ ਸੱਠ ਸੱਤਰ ਅੱਸੀ ਲੋਕ ਦੂਰੋਂ ਦੂਰ ਤੋਂ ਆਏ ਹੋਏ ਨੇ ਸ਼ਹਿਰਾਂ ਤੋਂ ਔਰ ਮੇਰੇ ਕੋ ਬੜੀ ਖੁਸ਼ੀ ਥੀਂਦੀ ਵੀ ਦੇਖ ਕੇ। ਖਾਸ ਤੌਰ ਤੇ ਮੇਰੇ ਕੋ ਪ੍ਰੋਫੈਸਰ ਸਾਹਿਬ ਨੇ ਸੱਦੇ ਤੇ ਮੇਰੇ ਕੋ ਖੁਦ ਕੋ ਵੀ ਅੱਜ ਅਹਿਸਾਸ ਥੇ ਬਈ ਇਹ ਨੌਂ ਸਾਲ ਤੋਂ ਸੰਸਥਾ ਚਲਦੀ ਪਈ ਹੈ ਔਰ ਇਹ ਇਤਨੇ ਹਜ਼ਾਰੋਂ ਰਿਸ਼ਤੇ ਇਹਨਾਂ ਨੇ ਕਰਵਾ ਦਿੱਤੇ ਨੇ ਔਰ ਰਿਸ਼ਤੇ ਸਾਰੇ ਠੀਕ ਠਾਕ ਹਨ, ਕੋਈ ਕੰਪਲੇਂਟ ਕਾ ਨਹੀਂ।
ਸਰ, ਲੱਗਦਾ ਹੈ ਤੁਸੀਂ ਵੀ ਬਹਾਵਲਪੁਰ ਵੈਲਫੇਅਰ ਮਹਾਸੰਘ ਦੇ ਪ੍ਰਧਾਨ ਹੋ, ਇਸ ਸੰਸਥਾ ਤੁਹਾਡੇ ਵਾਲੇ ਸੰਸਥਾ ਨਾਲ ਵੀ ਜੁੜ ਕੇ ਤੁਹਾਡੀ ਸੰਸਥਾ ਵਿੱਚ ਵੀ ਆਪਣਾ ਕੰਮ ਕਰੂਗੀ?
ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹਨਾਂ ਕੋ ਬੜੇ ਖੁੱਲੇ ਸੱਦੇ ਨਾਲ, ਬੜੇ ਖੁੱਲੇ ਦਿਲ ਨਾਲ ਇਹ ਆਸ਼ਵਾਸਨ ਦੇਸਾਂ ਵੀ ਇਹਨਾਂ ਕੋ ਕਿਸੇ ਵੀ ਕਿਸਮ ਦੀ ਕੋਈ ਜ਼ਰੂਰਤ ਹੈ, ਸਾਡਾ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਇਹਨਾਂ ਦੇ ਨਾਲ ਖੜਸੇ ਔਰ ਇਹਨਾਂ ਦੀ ਭਰਸਕ ਮਦਦ ਕਰੇਸੇ। ਔਰ ਅੱਜ ਮੈਂ ਕੋਈ ਇਹਨਾਂ ਨੇ ਸੱਦ ਕੇ ਮੈਂ ਬੜਾ ਗੌਰਵ ਮਹਿਸੂਸ ਕਰਦਾ ਪਿਆ ਬਈ ਸਾਡੇ ਜਿਹੜੇ ਬਰਾਦਰੀ ਦੇ ਯੂਥ ਹਨ ਔਰ ਮੈਂ ਦੇਖਦਾ ਪਿਆ, ਮੈਂ ਕੋਈ ਸ਼ਾਇਦ ਇਹਨਾਂ ਦਾ ਨਾਂ ਮੈਂ ਨਿਸ਼ਾਂਤ ਮੁਖੇਜਾ ਜੀ, ਅਮਿਤ ਆਰੀਆ ਜੀ, ਬੇਬੀ ਅਰੁਣਪਾਲ ਧਵਨ, ਬਲਦੇਵ ਮਦਾਨ, ਇਹ ਤਿਲਕ ਰਾਜ, ਇਹ ਇਤਨੇ ਸਾਰੇ ਲੋਕ ਆਪਣਾ ਟਾਈਮ ਕੱਢ ਕੇ ਬਰਾਦਰੀ ਕੋ ਸਮਰਪਿਤ ਥੀਂਦੇ ਪਏਨ ਤੇ ਮੇਰੇ ਕੋ ਹੀ ਗੱਲ ਦਾ ਬੜਾ ਅਹਿਸਾਸ ਥੀਂਦਾ ਪਏ ਤੇ ਮੈਂ ਤਹਿ ਦਿਲ ਤੋਂ, ਮੇਰਾ ਪੂਰਾ ਮਹਾਸੰਘ ਇਹਨਾਂ ਦੇ ਨਾਲ ਹੈ ਔਰ ਇਹ ਇਵੇਂ ਕੰਮ ਕਰਦੇ ਰਹਿਣ ਔਰ ਸਾਡੇ ਬੱਚੇ ਸਾਡੀ ਬਰਾਦਰੀ ਦੇ ਵਿੱਚ ਵੰਡਣ।
ਨਿਸ਼ਾਂਤ ਮੁਖੇਜਾ ਜੀ। ਅਰੁਣਪਾਲ ਧਵਨ, ਬਲਦੇਵ ਮਦਾਨ, ਤਿਲਕ ਰਾਜ ਸਤੀਜਾ।
ਔਰ ਹੁਣ ਤਾਂ ਖੈਰ ਸਾਡੀ ਬਰਾਦਰੀ ਬਹੁਤ ਅੱਗੋਂ ਨਿਕਲ ਗਈ ਹੈ, ਸਾਡੇ ਬੱਚੇ ਜੱਜ ਵੀ ਬਣਦੇ ਪਏ ਨੇ, ਇੰਜੀਨੀਅਰ ਵੀ ਬਣਦੇ ਪਏ ਨੇ, ਡਾਕਟਰ ਵੀ ਬਣਦੇ ਪਏ ਨੇ, ਆਈਪੀਐਸ ਵੀ ਬਣਦੇ ਪਏ ਨੇ ਤੇ ਇਹ ਸਾਡੇ ਸਾਡੇ ਬਜ਼ੁਰਗਾਂ ਦੀ ਮਿਹਨਤ ਹੈ, ਸਾਡੇ ਸ- ਸੰਸਕਾਰ ਹਨ ਜਿਹੜੇ ਸਾਡੇ ਬੱਚਿਆਂ ਨੂੰ ਮਿਲਦੇ ਪਏ ਨੇ ਔਰ ਮੇਰੇ ਕੋ ਬੜੀ ਖੁਸ਼ੀ ਦੀ ਗੱਲ ਹੈ। ਔਰ ਮੈਂ ਖਾਸ ਤੌਰ ਤੇ ਟੋਨੀ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰੇਸਾਂ ਕਿ ਉਹ ਸ਼ੁਰੂ ਤੋਂ, ਮੇਰੇ ਕੋ ਇਹੀ ਗੱਲ ਦਾ ਅਹਿਸਾਸ ਹੈ ਵੀ ਉਹ ਬੜਾ ਕੋਆਪਰੇਟ ਕਰਦੇ ਨੇ, ਕੋਈ ਬਰਾਦਰੀ ਦੀ ਗੱਲ ਆਉਂਦੀ ਹੈ, ਫੰਡਸ ਵੀ ਮੁਹੱਈਆ ਕਰਦੇ ਨੇ। ਔਰ ਅੱਜ ਇਹਨਾਂ ਦੇ ਘਰ ਦੇ ਵਿੱਚ ਇਹ ਸੰਸਥਾ ਦਾ ਪ੍ਰੋਗਰਾਮ ਚੱਲਦਾ ਵੇ ਤੇ ਮੈਂ ਤਹਿ ਦਿਲ ਤੋਂ ਇਹਨਾਂ ਸਾਰਿਆਂ ਦਾ ਧੰਨਵਾਦ ਕਰੇਸਾਂ ਔਰ ਇਵੇਂ ਲੱਗੇ ਰਹਿਣ ਔਰ ਇਵੇਂ ਬਰਾਦਰੀ ਦਾ ਕੰਮ ਕਰਦੇ ਰਹਿਣ।
Helping Hand Women Welfare Society N G O ਦੀ ਪ੍ਰਧਾਨ ਮਤਲਬ ਅੱਜ ਇੱਕ ਖਾਸ ਇਵੈਂਟ ਤੇ ਟੋਨੀ ਭਈਆ ਦੇ ਘਰ ਆਈ ਹੋਈ ਹਾਂ, ਜੋ ਕਿ ਬਹਾਵਲਪੁਰ ਸੰਘ ਵੱਲੋਂ ਇੱਕ ਵਿਵਾਹਿਕ ਸੰਘ ਚਲਾਇਆ ਜਾ ਰਿਹਾ ਹੈ, ਜਿ- ਜੋ ਕਿ ਪਿਛਲੇ ਨੌਂ ਸਾਲ ਤੋਂ ਚਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਬਹਾਵਲਪੁਰੀ ਭੈਣ ਭਰਾਵਾਂ ਦੇ ਬਹੁਤ ਸਾਰੇ ਅੱਛੇ ਅੱਛੇ ਘਰਾਂ ਦੇ ਵਿੱਚ ਰਿਸ਼ਤੇ ਹੋਏ ਹੈ ਔਰ ਇਹ ਸੰਸਥਾ ਬਹੁਤ ਅੱਛਾ ਉਪਰਾਲਾ ਕਰ ਰਹੀ ਹੈ। ਕੋਈ ਵੀ ਪੈਸਾ ਨਹੀਂ ਲੈਂਦੇ, ਬਿਲਕੁਲ ਨਿਸ਼ੁਲਕ। ਸਾਡੇ ਆਪਣੇ ਪਰਿਵਾਰਿਕ ਰਿਸ਼ਤੇ ਹੋਏ ਹੈ, ਕੋਈ ਵੀ ਕੰਪਲੇਂਟ ਨਹੀਂ ਹੈ। ਸਾਡੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।